ਹੀ ਗੁਜ਼ਾਰਾ ਆ। ਨਾਨਕ ਜੀ ਨੇ ਵੀ ਕਿਹਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ। ਸਾਨੂੰ ਨੀਵੇਂ ਰਹਿ ਕੇ ਕੋਈ ਫਰਕ ਨਹੀਂ ਪੈਂਦਾ। ਮਨ ਹੀ ਪਤਾ ਨਹੀਂ ਪਰਮਾਤਮਾ ਵੱਲੋਂ ਚੇਂਜ ਹੋ ਗਿਆ ਜਾਂ ਕਿਸ ਤਰ੍ਹਾਂ, ਜੋ ਉਹਦੀ ਰਜ਼ਾ ਆ। ਉਹੀ ਰੈਸਿਪੀ ਸੇਮ, ਉਹੀ ਬ੍ਰਾਂਚ। ਵਾਈਫ ਮੇਰੇ ਆ, ਉਹ ਬਹੁਤ ਸਾਥ ਆ ਉਹਨਾਂ ਦਾ ਮੇਰਾ, ਤੇ ਇਹ ਹੈ ਕਿ ਚਲੋ ਆਪ ਹੀ ਰਲ ਮਿਲ ਕੇ ਅਸੀਂ ਦੋਨੋਂ ਜਣੇ ਤਿਆਰ ਕਰ ਰਹੇ ਹਾਂ।
ਬਟਾਲਾ ਦੇ ਆਲੀਵਾਲ ਰੋਡ ਤੇ ਨੌਜਵਾਨ ਮਨਦੀਪ ਸਿੰਘ ਵੱਲੋਂ ਲਗਾਏ ਗਏ ਅੰਮ੍ਰਿਤਸਰੀ ਭਠੂਰੇ ਛੋਲੇ ਅਤੇ ਨਿਊਟਰੀ ਕੁਲਚਾ ਕਾਫੀ ਜ਼ਿਆਦਾ ਮਸ਼ਹੂਰ ਹੋ ਰਹੇ ਨੇ ਤੇ ਉੱਥੇ ਹੀ ਗ੍ਰਾਹਕਾਂ ਦਾ ਕਹਿਣਾ ਹੈ ਕਿ ਇਸ ਦਾ ਸਵਾਦ ਬਿਲਕੁਲ ਅੰਮ੍ਰਿਤਸਰ ਦੇ ਛੋਲੇ ਭਟੂਰੇ ਅਤੇ ਨਿਊਟਰੀ ਕੁਲਚੇ ਦੇ ਵਰਗਾ ਹੈ। ਤੇ ਇਸ ਨੂੰ ਤਿਆਰ ਕਰਨ ਵਾਲੇ ਨੌਜਵਾਨ, ਜੇਕਰ ਅਸੀਂ ਮਨਦੀਪ ਸਿੰਘ ਦੇ ਨਾਲ ਇਹ ਗੱਲਬਾਤ ਕਰੀਏ ਤਾਂ ਉਹਨਾਂ ਨੇ ਕਿਹਾ ਹੈ ਕਿ ਇਹ ਹੁਨਰ ਆਪਣੇ ਰਿਸ਼ਤੇਦਾਰਾਂ ਕੋਲੋਂ ਅੰਮ੍ਰਿਤਸਰ ਚੋਂ ਹੀ ਉਹ ਸਿੱਖ ਕੇ ਆਇਆ ਹੈ, ਜੋ ਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਮਸ਼ਹੂਰ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਨੌਜਵਾਨ ਮਨਦੀਪ ਸਿੰਘ ਪੋਸਟ ਗ੍ਰੈਜੂਏਟ ਹੈ ਅਤੇ ਉਸਨੇ ਇਹ ਕੰਮ ਬੈਂਕ ਦੀ ਨੌਕਰੀ ਛੱਡ ਕੇ ਸ਼ੁਰੂ ਕੀਤਾ ਹੈ। ਬੈਂਕ ਵਿੱਚ ਅਫਸਰਾਂ ਦੀ ਖਿਚਾਈ ਤੋਂ ਪਰੇਸ਼ਾਨ ਹੋ ਕੇ ਮਨਦੀਪ ਸਿੰਘ ਨੇ ਨੌਕਰੀ ਛੱਡ ਦਿੱਤੀ ਹੈ ਤੇ ਸੋਚਿਆ ਕਿ ਗੁਲਾਮੀ ਨਾਲੋਂ ਚੰਗਾ ਆਪਣਾ ਕੰਮ ਜਿਹੜਾ ਹੈ ਉਹ ਜ਼ਿਆਦਾ ਵਧੀਆ ਰਹੇਗਾ ਤੇ ਨਾਲ ਹੀ ਪਰਿਵਾਰ ਦੇ ਨਾਲ ਸਲਾਹ ਕਰਕੇ ਇਹ ਕੰਮ ਜਿਹੜਾ ਉਸਨੇ ਸ਼ੁਰੂ ਕੀਤਾ, ਕਿਉਂਕਿ ਉਸਦੇ ਰਿਸ਼ਤੇਦਾਰ ਅੰਮ੍ਰਿਤਸਰ ਵਿੱਚ ਇਹ ਕੰਮ ਬਹੁਤ ਵਧੀਆ ਢੰਗ ਦੇ ਨਾਲ ਚਲਾ ਰਹੇ ਸਨ। ਤੇ ਉੱਥੇ ਹੀ ਮਨਦੀਪ ਦਾ ਇਹ ਕਹਿਣਾ ਹੈ ਕਿ ਬਾਬਾ ਨਾਨਕ ਹੱਥੀਂ ਕਿਰਤ ਕਰਨ ਦੀ ਮੱਤ ਦੇ ਗਏ ਨੇ ਤੇ ਕਿਰਤ ਕਿਸੇ ਵੀ ਤਰ੍ਹਾਂ ਦੀ ਛੋਟੀ ਵੱਡੀ ਮਾੜੀ ਚੰਗੀ ਜਿਹੜੀ ਹੈ ਉਹ ਨਹੀਂ ਹੁੰਦੀ। ਉਹ ਘਰ ਵਾਲਿਆਂ ਨੂੰ ਛੱਡ ਕੇ ਵਿਦੇਸ਼ ਨਹੀਂ ਭੱਜ ਰਿਹਾ, ਆਪਣਾ ਕੰਮ ਕਰ ਰਿਹਾ ਤੇ ਚੰਗੀ ਕਮਾਈ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਹੈ।
ਮੇਰਾ ਨਾਮ ਜੀ ਰਵਿੰਦਰ ਆ। ਬਹੁਤ ਵਧੀਆ ਲੱਗਣ ਡਿਆ, ਮੁੰਡੇ ਦਾ ਹਿਡਨ ਟੈਲੈਂਟ ਬਾਹਰ ਆਇਆ ਵਾ। ਮੈਂ ਤੁਸੀਂ ਵੇਖਿਓ, ਅਸੀਂ ਪਹਿਲਾਂ ਅੰਮ੍ਰਿਤਸਰ ਖਾਣ ਜਾਂਦੇ ਸੀਗੇ, ਪਰ ਹੁਣ ਉਹ ਚੀਜ਼ ਇੱਥੇ ਮਿਲਣ ਲੱਗ ਪਈ ਆ। ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਕੰਮ ਛੋਟਾ ਵੱਡਾ ਕੁਝ ਵੀ ਆ, ਤੁਸੀਂ ਕੰਮ ਕਰਦੇ ਜੇ, ਮਾਲਕ ਤਰੱਕੀਆਂ ਬਖਸ਼ਦਾ ਵਾ। ਮਿਹਨਤ ਵਿੱਚ ਕੋਈ ਸ਼ਰਮ ਨਹੀਂ ਆ। ਜੇ ਮੁੰਡਾ ਮਿਹਨਤ ਕਰ ਰਿਹਾ ਵਾ, ਉਹ ਆਪਣੇ ਬਲਬੂਤੇ ਤੇ ਕਰ ਰਿਹਾ ਵਾ, ਤਰੱਕੀਆਂ ਮਾਲਕ ਨੇ ਬਖਸ਼। ਪੜ੍ਹੇ ਲਿਖੇ ਹੁਣ ਜਿਹੜੇ ਹਰ ਬੰਦਾ ਇੱਕ ਸੀੜੀ ਬਾਈ ਸੀੜੀ ਮਤਲਬ ਚੜ੍ਹਦਾ ਵਾ। ਕੋਈ ਵੀ ਇਹ ਨਹੀਂ ਹੈ ਕਿ ਪਹਿਲਾਂ ਐਂਟਰਪ੍ਰੈਨਿਓਰ ਬਣ ਜਾਂਦਾ ਵਾ, ਮਾਲਕ ਬਣ ਜਾਂਦਾ ਵਾ। ਸਟੈਪ ਬਾਏ ਸਟੈਪ ਹਰ ਚੀਜ਼ ਹੁੰਦੀ ਆ। ਇਸ ਕਰਕੇ ਮੈਂ ਕਹਿੰਦਾ ਕਿ ਵਧੀਆ ਉਹਦੀ ਹਿੰਮਤ ਵਾ। ਚਲੋ ਇਹ ਤੋਂ ਬਾਅਦ ਕੋਈ ਆਪਣੇ ਕੰਮ ਨੂੰ ਵਧਾਏਗਾ ਕਿਸ ਤਰ੍ਹਾਂ, ਪਰ ਵਧੀਆ ਵਾ, ਮੈਨੂੰ ਠੀਕ ਲੱਗਿਆ। ਤੇ ਚੱਲ ਹੁਣ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ, ਮੈਂ ਕਹਿੰਦਾ ਕਿ ਵੇਖੋ, ਮੁੰਡੇ ਨੇ ਗ੍ਰੈਜੂਏਟ ਪੋਸਟ ਗ੍ਰੈਜੂਏਸ਼ਨ ਕਰਕੇ ਇਹ ਕੰਮ ਸ਼ੁਰੂ, ਉਹਨੇ ਕੋਈ ਸ਼ਰਮ ਫੀਲ ਨਹੀਂ ਕੀਤੀ, ਇੱਕ ਮਿਹਨਤ ਕਰ ਰਿਹਾ ਆਪਣੀ, ਤੇ ਮਿਹਨਤ ਵਿੱਚ ਮੈਂ ਨਹੀਂ ਸਮਝਦਾ ਕੋਈ ਸ਼ਰਮ ਹੋਣੀ ਚਾਹੀਦੀ ਆ। ਤੇ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਜੇ ਤੁਸੀਂ ਬਾਹਰ ਜਾ ਕੇ ਵੀ ਉੱਥੇ ਸਬਵੇ ਤੇ ਹੋਰ ਥਾਂ ਤੇ ਕੰਮ ਕਰਦੇ ਜੇ, ਤੇ ਇੱਥੇ ਆ ਕੇ ਤੁਸੀਂ ਆਪਣਾ ਬਿਜ਼ਨਸ ਕਰੋ ਕਿਸੇ ਤਰ੍ਹਾਂ ਦਾ ਤੇ ਮਾਲਕ ਬਣੋ। ਸਾਰੇ ਜਾਣੇ ਤੁਸੀਂ ਬਾਹਰ ਚਲੇ ਜਾਂਦੇ ਜੇ ਮੁੰਡੇ, ਪਿੱਛੋਂ ਇਕੱਲੇ ਮਾਪੇ ਰਹਿੰਦੇ, ਕੋਈ ਧਿਆਨ ਦੇਣ ਵਾਲਾ ਨਹੀਂ ਰਹਿੰਦਾ। ਤੇ ਮੈਂ ਕਹਿੰਦਾ ਕਿ ਤੁਸੀਂ ਪਰਿਵਾਰ ਵਿੱਚ ਮਿਲ ਕੇ ਰਹੋ। ਪੈਸਾ ਵੀ ਸਭ ਕੁਝ ਨਹੀਂ ਹੁੰਦਾ, ਪਰਿਵਾਰਕ ਸੁੱਖ ਵੀ ਇੱਕ ਸੁੱਖ ਵਾ।
ਤੇ ਚਲੋ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਪ੍ਰਾਈਵੇਟ ਸੈਕਟਰ 'ਚ ਅੱਜ ਕੱਲ੍ਹ ਹੈਗਾ ਆ, ਜਿਸ ਤਰ੍ਹਾਂ ਦਾ ਪ੍ਰੈਸ਼ਰ ਚੱਲ ਰਿਹਾ ਆ, ਮਤਲਬ ਜ਼ਿਆਦਾ ਕੋਈ ਉਹੋ ਜਿਹੀ ਗੱਲ ਵੀ ਨਹੀਂ ਸੀ, ਬਸ ਮੈਨੂੰ ਮੇਰਾ ਮਨ ਹੀ ਚੁੱਕਿਆ ਗਿਆ ਹੁਣ ਇਸ ਫੀਲਡ ਤੋਂ। ਹਾਂਜੀ, ਮੈਂ ਇਹੀ ਸੋਚਿਆ ਕਿ ਮੈਂ ਹੁਣ ਆਪਣਾ ਹੀ ਕੰਮ ਕਰਨਾ ਆ, ਭਾਵੇਂ ਛੋਟਾ ਕਰੀਏ, ਥੋੜ੍ਹਾ ਕਰੀਏ, ਬਟ ਸਕੂਨ ਦੀ ਜ਼ਿੰਦਗੀ ਜੀਣੀ ਆ ਹੁਣ।
ਪੰਜਾਬੀਆਂ ਦਾ ਹੁੰਦਾ।
ਰਹਿ ਕੇ ਹੀ ਗੁਜ਼ਾਰਾ ਆ। ਨਾਨਕ ਜੀ ਨੇ ਵੀ ਕਿਹਾ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤਾਤੀ ਵਾਓ। ਸਾਨੂੰ ਨੀਵੇਂ ਰਹਿ ਕੇ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਮੈਂ ਇਹੀ ਸੋਚਿਆ ਸੀ ਕਿ ਚਲੋ ਅਸੀਂ ਕਿਸੇ ਨੂੰ ਕੋਈ ਪਰਸਨਲ ਅਟੈਕ ਨਹੀਂ ਕਰਨਾ ਚਾਹੁੰਦੇ। ਮੇਰਾ ਇਹੋ ਜਿਹਾ ਕੋਈ ਬੈਂਕ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਵੀ ਨਹੀਂ ਸੀ, ਬਸ ਮੇਰਾ ਕੁਛ ਮਨ ਹੀ ਪਤਾ ਨਹੀਂ ਪਰਮਾਤਮਾ ਵੱਲੋਂ ਚੇਂਜ ਹੋ ਗਿਆ ਜਾਂ ਕਿਸ ਤਰ੍ਹਾਂ, ਜੋ ਉਹਦੀ ਰਜ਼ਾ ਆ, ਜੋ ਉਹਦੇ ਭਾਣੇ 'ਚ ਆ, ਸਾਰਾ ਕੁਛ ਹੋ ਰਿਹਾ। ਮੈਨੂੰ ਨਹੀਂ ਸਹੀ ਲੱਗਾ, ਮੈਂ ਕੁਇਟ ਕਰ ਦਿੱਤਾ। ਮੈਂ ਉਹੀ ਉਹੀ ਤਾਂ ਤੁਹਾਨੂੰ ਮੈਂ ਕਹਿ ਰਿਹਾ ਕਿ ਮੇਰਾ ਜੋ ਪਰਮਾਤਮਾ ਦੀ ਰਜ਼ਾ ਆ, ਹੁਣ ਪਤਾ ਨਹੀਂ ਉਹ ਕੀ ਕਿਸ ਰਜ਼ਾ 'ਚ ਰਾਜ਼ੀ ਸੀਗਾ। ਉਹਨੇ ਮੈਨੂੰ ਇਸ ਮੇਰੇ ਮਨ ਦੇ ਵਿੱਚ ਹੀ ਇਹ ਚੀਜ਼ ਆਈ ਕਿ ਯਾਰ ਕੁਛ ਖਾਣ ਪੀਣ ਵਾਲਾ ਕੰਮ ਸ਼ੁਰੂ ਕੀਤਾ ਜਾਏ। ਅਤੇ ਚਲੋ ਸਾਡੇ ਰਿਲੇਟਿਵ ਨੇ ਅੰਮ੍ਰਿਤਸਰ ਦੇ ਵਿੱਚ, ਅਤੇ ਉਹਨਾਂ ਦੀ ਬ੍ਰਾਂਚ ਹੈਗੀ ਆ ਅੰਮ੍ਰਿਤਸਰ ਰਾਣੀ ਕਾ ਬਾਗ, ਭਟੂਰੇ ਛੋਲਿਆਂ ਦਾ, ਨਿਊਟਰੀ ਕੁਲਚਾ ਦਾ ਕੰਮ ਆ ਉਹਨਾਂ ਦੇ ਉੱਪਲ ਹੋਸਪਿਟਲ ਦੇ ਸਾਹਮਣੇ, ਅਤੇ ਬੜਾ ਵਧੀਆ ਕੰਮ ਆ ਉਹਨਾਂ ਦਾ, ਪਰਮਾਤਮਾ ਦੀ ਬੜੀ ਦਇਆ ਹੈ। ਅਤੇ ਚਲੋ ਉਹਨਾਂ ਵੱਲ ਮੇਰਾ ਥੋੜ੍ਹਾ ਜਿਹਾ ਰੁਝਾਨ ਹੋ ਗਿਆ ਕਿ ਮੈਂ ਚਲੋ ਉਹ ਨਾ ਕੰਮ ਕੀਤਾ ਜਾਏ। ਮੈਂ ਆਪਣੀ ਵਾਈਫ ਦੇ ਨਾਲ ਸ਼ੇਅਰ ਕੀਤਾ ਕਿ ਯਾਰ ਅਸੀਂ ਕੁਛ ਖਾਣ ਪੀਣ ਦਾ ਸਟਾਰਟ ਕਰੀਏ। ਉਹ ਕਹਿੰਦੇ ਕਿ ਤੁਸੀਂ ਕਿਹੋ ਜਿਹਾ ਕੰਮ ਕਰਨਾ ਚਾਹੁੰਦੇ ਜੇ? ਮੈਂ ਚਲੋ ਉਹਨਾਂ ਦੀਦੀ ਹੁਣਾਂ ਨਾਲ, ਆਪਣੇ ਸਿਸਟਰ ਹੋਣਾਂ ਨਾਲ ਸਲਾਹ ਕਰਦਾ, ਰਿਸ਼ਤੇ ਰਿਲੇਟਿਵ ਨਾਲ, ਅਤੇ ਉਹ ਫਿਰ ਮੇਰੇ ਮਨ 'ਚ ਇਹੀ ਵਿਚਾਰ ਆਇਆ ਕਿ ਮੈਂ ਉਹਨਾਂ ਵਾਲਾ ਕੰਮ ਕਿਉਂ ਨਾ ਸਿੱਖ ਲਵਾਂ। ਅਤੇ ਚਲੋ ਫਿਰ ਮੈਂ ਬੈਂਕ ਤੋਂ ਜਦੋਂ ਰਿਜ਼ਾਇਨ ਕੀਤਾ ਤਾਂ ਮੈਂ ਫਿਰ ਉੱਧਰ ਨੂੰ ਰੁੱਖ ਕਰ ਲਿਆ। ਉੱਥੇ ਫਿਰ ਮੈਂ ਚਲੋ ਮਹੀਨਾ ਡੇਢ ਮਹੀਨਾ ਉੱਥੇ ਮੈਂ ਉਹਨਾਂ ਕੋਲੋਂ ਟ੍ਰੇਨਿੰਗ ਲੈ ਕੇ ਥੋੜ੍ਹਾ ਬਹੁਤਾ ਜਿੰਨਾ ਕੁ ਹੋਇਆ, ਉਹੀ ਰੈਸਿਪੀ ਸੇਮ, ਉਹੀ ਬ੍ਰਾਂਚ, ਵਾਈਫ ਮੇਰੇ ਆ ਉਹ ਬਹੁਤ ਸਾਥ ਆ ਉਹਨਾਂ ਦਾ ਮੇਰਾ, ਅਤੇ ਇਹ ਹੈ ਕਿ ਚਲੋ ਆਪ ਹੀ ਰਲ ਮਿਲ ਕੇ ਅਸੀਂ ਦੋਨੋਂ ਜਣੇ ਤਿਆਰ ਕਰ ਰਹੇ ਹਾਂ, ਅਤੇ ਬੜੀ ਮਾਲਕ ਦੀ ਦਇਆ ਆ, ਉਹ ਕਿਰਪਾ ਕਰ ਰਿਹਾ ਆ, ਸਾਰਾ ਕੁਛ ਸੇਮ ਐਜ਼ it is ਉੱਦਾਂ ਦਾ ਹੀ ਤਿਆਰ ਹੋ ਰਿਹਾ। ਟੇਸਟ ਤੁਹਾਨੂੰ ਸੇਮ ਉਹੀ ਮਿਲੇਗਾ, ਡਿਟੋ ਟੇਸਟ ਉਹੀ ਮਿਲੇਗਾ। ਮੇਰੇ ਮਾਈਂਡ 'ਚ ਸ਼ੁਰੂ ਤੋਂ ਹੀ ਮੇਰੇ ਮਨ 'ਚ ਬਾਹਰ ਦਾ ਹੈ ਹੀ ਨਹੀਂ ਸੀਗਾ ਕੀੜਾ ਕਿ ਮੈਂ ਬਾਹਰ ਜਾਣਾ ਜਾਂ ਕਿਸ ਤਰ੍ਹਾਂ। ਇੱਥੇ ਹੀ ਚਲੋ ਪ੍ਰਾਈਵੇਟ ਨੌਕਰੀ ਕੀਤੀ ਆ, ਗੱਲਾਂ ਵੀ ਸੁਣੀਆਂ ਬੌਸ ਦੀਆਂ, ਇਹ ਉਹ ਸਾਰਾ ਕੁਛ ਦੇਖ ਲਿਆ, ਬਟ ਇਹ ਆ ਕਿ ਸਭ ਤੋਂ ਜ਼ਰੂਰੀ ਜਿਹੜੀ ਚੀਜ਼ ਹੈ ਨਾ, ਉਹ ਹੈਗੀ ਆਤਮਿਕ ਸ਼ਾਂਤੀ। ਜਿੰਨੀ ਦੇਰ ਉਹ ਨਾ ਮਿਲੀ, ਬਾਹਰ ਅਸੀਂ ਡਾਲਰ ਕਮਾ ਲਈਏ, ਕੁਛ ਵੀ ਕਮਾ ਲਈਏ, ਜਿੰਨੀ ਦੇਰ ਅੰਦਰ ਨਹੀਂ ਸ਼ਾਂਤ ਹੋਏਗਾ, ਉਨੀ ਦੇਰ ਤੁਹਾਨੂੰ ਬਾਹਰ ਵੀ ਭਟਕਣਾ ਹੀ ਲੱਗੀ ਰਹਿਣੀ ਹੈ। ਇਹ ਚੀਜ਼ ਮੇਰਾ ਐਕਸਪੀਰੀਅੰਸ ਸੀਗਾ ਕਿ ਨਹੀਂ, ਥੋੜ੍ਹਾ ਕਰ ਲਈਏ। ਨਾਨਕ ਜੀ ਵਰਗੇ ਐਡੇ ਮਹਾਨ ਸ਼ਖਸੀਅਤ, ਉਹਨਾਂ ਨੇ ਇਹੀ ਮੈਸੇਜ ਦਿੱਤਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਤੇ ਅਸੀਂ ਕਰਨੀ ਹੈ, ਚਾਹੇ ਦਸਾਂ ਨੌਆਂ ਦੀ ਛੋਟੀ ਮੋਟੀ ਕਰੀਏ, ਠੀਕ ਹੈ ਜੀ। ਰੱਬ ਨੂੰ ਯਾਦ ਰੱਖਣਾ ਚਾਹੀਦਾ, ਉਹ ਅਸੀਂ ਭੁੱਲ ਗਏ ਹਾਂ ਪੈਸੇ ਪਿੱਛੇ, ਜਿਹੜੀ ਮੇਨ ਚੀਜ਼ ਹੈ। ਥੋੜ੍ਹਾ ਬਹੁਤਾ ਰੱਬ ਦਾ ਵੀ ਨਾਮ ਚਲੋ ਉਹੀ ਜਪਾਉਣ ਵਾਲਾ ਜੀ, ਉਹੀ ਕਰਾਉਂਦਾ ਆ, ਬਾਕੀ ਬੰਦੇ ਦੇ ਵੱਸ 'ਚ ਕੁਛ ਨਹੀਂ ਹੈਗਾ, ਪਰਮਾਤਮਾ ਹੀ ਕਰਨ ਵਾਲਾ ਸਾਰਾ ਕੁਛ। ਮੇਰੇ ਵੱਲੋਂ ਤਾਂ ਮੈਸੇਜ ਇਹੀ ਹੈ ਜੀ, ਆਪਣੇ ਪਰਿਵਾਰ ਦੇ ਵਿੱਚ ਰਹੋ, ਨਾ ਬਾਹਰ ਨੂੰ ਰੁੱਖ ਕਰੋ।